ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਕਿਸਾਨ ਭਰਾਵੋ, ਵਰਮੀ ਕੰਪੋਸਟ ਖਾਦ ਜਿਹੜੀ ਸਾਡੀ ਗੰਡੋਏ ਵਾਲੀ ਖਾਦ ਆ ਨਾ, ਉਤਾਰ ਕੇ ਅਸੀਂ ਬੈਗ ਭਰ ਰਹੇ ਸੀ ਤੇ ਚੰਦਨ ਨਾਲ ਆਪਣੀ ਗੱਲ ਹੋ ਰਹੀ ਸੀ ਹਨਾ। ਮੈਂ ਚੰਦਨ ਨੂੰ ਪੁੱਛਿਆ ਵੀ ਚੰਦਨ, ਇਹਦੀ ਜਿਹੜੀ ਵਰਤੋਂ ਆ ਖਾਦ ਦੀ ਵੀ ਬਿਹਾਰ 'ਚ ਵੀ ਕਰਦੇ ਆ, ਤੇ ਚੰਦਨ ਨੇ ਗੱਲ ਦੱਸੀ ਮੈਨੂੰ, ਤੇ ਚੰਦਨ ਨੂੰ ਪੁੱਛਦੇ ਆ। ਚੰਦਨ, ਕੀ ਹੋਇਆ ਸੀ, ਕਿਵੇਂ ਵਰਤਦੇ ਆ ਉਧਰ?
बिहार में भी लेके आया था सरकारी तौर पर एक बोरी।
ਇੱਕ ਬੋਰੀ ਇਹਦੀ?
हाँ, तो DAP के नाल मिलाया है। मैं क्या थोड़ा जा ले लिए तनिया तुनिया जे पौना गंदना पाई तो DAP ले ला, ये महंगा ਪੈਂਦਾ, ये ना ले।
DAP ਨਾਲੋਂ ਜਾਣੀ ਮਹਿੰਗੀ ਵਿਕਦੀ ਆ ਉਧਰ?
हाँ, महंगा बिकता है।
DAP ਦੇ ਨਾਲ ਪਾਉਂਦੇ ਆਗੇ?
हाँ, DAP सारे खाद मिला के ये भी पाया, सारे मिला के फिर एक एक का पाया।
ਇਹਦਾ ਇਹਦਾ ਕੈ ਥੈਲਾ ਜਿਵੇਂ DAP ਦੇ ਕਿੰਨੇ?
DAP का दो दो, यूरिया का पाया, फिर उसमें।
ਤੇ ਇਹਦਾ ਇੱਕ ਥੈਲਾ?
हाँ, ਇਹਦਾ ਇੱਕ ਥੈਲਾ।
ਅੱਛਾ, ਯੂਰੀਆ ਮਿਲਦਾ DAP ਦੇ ਬੈਗ, ਉਦਾਂ ਹੀ ਵਿਕਦੀ ਆ ਉਧਰ ਇਹ?
वो तो सरकारी ਦਾ ਮੋਹਰ ਮਾਹਰ ਲੱਗਿਆ ਹੋਇਆ ਸੀਗਾ DAP ਮੰਗ, ਲੇਕਿਨ ਕਹਿੰਦਾ DAP से ये महंगा है।
ਇਹ ਖਾਦ ਇਹੀ ਸੀ ਜਾਣੀ? ਹਾਂ।
हाँ, खाद यही है, पहचान लिया ना मैं ये ਲੇਕਿਨ ਸਾਰੇ ਸਾਰੇ ਕਿਸਾਨ ਨਹੀਂ ਪਾਉਂਦਾ ਇਹ।
ਹਾਂ, ਤੇ ਜਾਣੀ ਦੋਸਤੋ, ਹਾਂ,
ਜਿਹੜਾ ਪੜ੍ਹਿਆ ਲਿਖਿਆ ਉਹਨੂੰ ਹੈਗਾ, ਉਹਨੂੰ ਜਾਣਕਾਰੀ ਹੈਗਾ।
ਜਿਹਨੂੰ ਜਾਣੀ, ਹਾਂ, ਜਿਹਨੂੰ ਇਹਦੀ ਪਤਾ ਵੀ ਇਹਦੇ ਕੀ ਕੀ ਫਾਇਦੇ ਆ ਹਨਾ।
ਹਾਂ, ਕੀ ਕੀ ਉਹ ਪਾਉਂਦਾ।
ਹਾਂ, ਤੇ ਜਾਣੀ ਤੂੰ ਇਹਨੇ ਚੱਕੀ, ਕਹਿੰਦਾ ਮੈਂ ਚੱਕੀ ਥੋੜੀ ਜੀ ਹਨਾ, ਤੇ ਕਹਿੰਦਾ ਮੈਨੂੰ ਮਨਾ ਕਰਤਾ ਵੀ ਇਹਦੇ ਨਾਲੋਂ DAP ਲੈ ਜਾਓ, ਇਹ ਖਾਦ ਮਹਿੰਗੀ ਆ।
ਹਾਂ ਹਾਂਜੀ ਹਾਂ।
ਚੰਦਨ, ਇਹੀ ਗੱਲ ਹੋਈ ਸੀ? ਤੇ ਇਸ ਕਰਕੇ ਦੋਸਤੋ ਇਹਦੇ ਫਾਇਦੇ ਬਹੁਤ ਆ, ਤੇ ਚੰਦਨ ਨੇ ਗੱਲ ਸੁਣਾਈ ਤੇ ਮੈਂ ਸੋਚਿਆ ਹਨਾ ਤੁਹਾਡੇ ਨਾਲ ਸਾਂਝੀ ਕਰੀਏ ਵੀ ਇਹ ਖਾਦ ਦੀ ਵਰਤੋਂ ਜਿਹੜਾ ਵੀ ਕਰਦਾ ਹਨਾ, ਉਹ ਇਹਦੀਆਂ ਖੂਬੀਆਂ ਪਤਾ ਨੇ ਵੀ ਕੀ ਖੂਬੀਆਂ ਨੇ ਹਨਾ ਚੰਦਨ?
ਖੂਬੀ ਇਹਦੇ 'ਚ ਵੀ ਹੈਗਾ ਨਾ, ਉਹ ਖੱਤੇ 'ਚ ਜਿਹੜੇ ਖੱਤੇ 'ਚ ਇਹ ਪਾਇਆ, ਸਿੰਗਲ ਪਾਇਆ, खेत तो बहुत लगाता था, लेकिन ये जो पाया उस खेत में मक्के का अलग ही सिस्टम था, नाले मोटा मोटा था पूरा, उसका छल्ली भी।
ਹਾਂ ਹਾਂ ਹਾਂ, ਅਲੱਗ ਹੀ ਜਾਣੀ ਖੜਾ। ਹਾਂ ਹਾਂ, ਤੇ ਸਾਡੇ ਖੇਤ 'ਚ ਵੀ ਆ ਕੇ ਦੇਖ ਸਕਦੇ ਹੋ ਹਨਾ, ਸਾਡੇ ਖੇਤ ਦੀ ਜਿਹੜੀ ਉਪਜਾਊ ਸ਼ਕਤੀ ਆ ਗਈ, ਬਾਕੀ pH level ਤੁਸੀਂ ਆ ਕੇ ਚੈੱਕ ਕਰ ਸਕਦੇ ਹੋ, ਕਿਉਂਕਿ ਸਾਨੂੰ 3-4 ਸਾਲ ਹੋ ਗਏ ਇਹ ਖਾਦ ਵਰਤਦਿਆਂ ਨੂੰ ਦੋਸਤੋ। ਇਸ ਕਰਕੇ ਵੀਡੀਓ ਬਣਾਈ ਸੀ, ਚੰਦਨ ਨਾਲ ਗੱਲ ਚੱਲ ਪਈ ਹਨਾ, ਤੁਹਾਡੇ ਨਾਲ ਆਪਾਂ ਸਾਂਝੀ ਕਰਤੀ ਦੋਸਤੋ। ਤੇ ਉਹ ਧੰਨਵਾਦ ਜੀ।